ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਖੜੇ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਬੁਰਜ ਹਰੀ ਦੇ ਜਿਹੜਾ ਬਾਹਰ-ਬਾਹਰ ਖੇਤਾਂ ਦੇ ਵਿੱਚ ਗੁਰਦੁਆਰਾ ਹੈਗਾ ਧੰਨ ਧੰਨ ਬਾਬਾ ਭਾਈ ਭਗਤੂ ਜੀ, ਜਿਸ ਨੂੰ ਲੌਢਾ ਭੈਣੀ ਵੀ ਕਿਹਾ ਜਾਂਦਾ ਹੈਗਾ। ਇਹ ਸਾਡੇ ਨਾਲ ਭੈਣਾਂ ਨੇ, ਮਾਤਾਵਾਂ ਨੇ ਤੇ ਵੱਡੀ ਗਿਣਤੀ ਸੰਖਿਆ ਵਿੱਚ ਇੱਥੇ ਸੰਗਤ ਆਉਂਦੀ ਆ। ਉਹਨਾਂ ਤੋਂ ਪੁੱਛਦੇ ਆ ਕਿ ਕੀ ਆਪਣੀ ਸਰਧਾ ਲੈ ਕੇ ਆਉਂਦੇ ਆ ਜਾਂ ਬਾਬਾ ਜੀ ਕੋਲੇ ਆਉਂਦੇ ਆ, ਕੀ ਦੁੱਖ ਤਕਲੀਫ ਨੇ ਇਹਨਾਂ ਨੂੰ, ਇਹ ਅਸੀਂ ਜਾਣਦੇ ਨੇ। ਸਾਡੇ ਨਾਲ ਵੱਖ-ਵੱਖ ਭੈਣਾਂ ਨੇ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮੰਨ ਲਓ ਤੁਸੀਂ ਅੱਜ ਬਾਬਾ ਭਾਈ ਭਗਤ ਜੀ ਦੇ ਆਏ ਹੋ, ਕਿੱਥੋਂ ਆਏ ਹੋ ਜੀ?
ਅਸੀਂ ਝੰਡੂਕਿਆ ਤੋਂ ਆਏ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਗੁੜੀਆ ਜੀ 4-5 ਸਾਲਾਂ ਤੋਂ ਬਿਮਾਰ ਰਹਿੰਦੀ ਸੀ ਜੀ, ਪੀਲੀਆ ਸੀ ਆਪਣੀ ਗੁੜੀਆ ਨੂੰ। ਤੇ ਅਸੀਂ ਜਦੋਂ ਬਠਿੰਡੇ ਤੋਂ ਲੈ ਕੇ ਆਏ, ਅਸੀਂ ਦਾਖਲ ਕਰਦੇ ਸੀ ਜੀ। ਸਾਨੂੰ ਦੱਸ ਪਾਈ ਵੀ ਐਂ ਕਰਕੇ ਤੁਸੀਂ ਉੱਥੇ ਭਾਈ ਭਗਤੂ ਦੇ ਗੁਰਦੁਆਰੇ ਕੇਰਾਂ ਸਾਡੇ ਕਹੇ ਤੋਂ ਉੱਥੇ ਲੈ ਕੇ ਜਾਓ। ਅਸੀਂ ਜੀ ਲਗਾਤਾਰ 5 ਦਿਨ ਲੈ ਕੇ ਆਉਂਦੇ ਰਹੇ ਜੀ। 5 ਦਿਨਾਂ ਬਾਅਦ ਜਦੋਂ ਅਸੀਂ ਪੀਲੀਆ ਟੈਸਟ ਕਰਾਇਆ, ਨਹੀਂ ਹੈਗਾ ਸੀ ਜੀ।
ਅੱਛਾ ਜੀ।
ਹਾਂਜੀ।
ਇਹ ਮੰਨ ਲਓ ਇਹੀ ਬੇਟਾ ਗੁੜੀਆ?
ਨਹੀਂ ਜੀ।
ਅੱਛਾ, ਆਹ ਗੁੜੀਆ।
ਖੜੀ ਆ ਵੱਡੀ।
ਮੰਨ ਲਓ ਪਹਿਲਾਂ ਜਿਹੜਾ ਡਾਕਟਰਾਂ ਦੀ ਰਿਪੋਰਟ ਸੀ, ਉਹਦੇ ਵਿੱਚ ਪੀਲੀਆ ਆਉਂਦਾ ਸੀ।
ਪੀਲੀਆ ਉਹਦੀ ਇੱਕ ਦਿਨ ਪਹਿਲਾਂ ਟੈਸਟ ਕਰਾਇਆ ਜੀ, 3.5 ਪੌਂਡ ਪੀਲੀਆ ਆਇਆ ਸੀ ਜੀ। ਅਸੀਂ ਇੱਥੇ ਲੈ ਕੇ ਆ ਗਏ। ਇੱਥੇ ਅਸੀਂ ਲਗਾਤਾਰ 5 ਦਿਨ ਆਉਂਦੇ ਰਹੇ ਹਾਂ ਜੀ। 5 ਦਿਨਾਂ ਬਾਅਦ ਅਸੀਂ ਟੈਸਟ ਕਰਵਾਇਆ ਤੇ ਪੀਲੀਆ ਖਤਮ ਹੋ ਗਿਆ ਜੀ।
ਇਹ ਤੁਹਾਨੂੰ ਤਾਂ ਆਪਣੇ ਬਾਬਾ ਜੀ ਨੇ ਕਿਹਾ ਸੀ, ਕਿੰਨੀਆਂ ਚੌਂਕੀਆਂ ਲਾਉਣ ਨੂੰ ਕਿਹਾ ਸੀ?
ਪੰਜ ਚੌਂਕੀਆਂ ਲਾਉਣ ਨੂੰ ਕਿਹਾ ਸੀ ਜੀ।
ਅੱਜ ਹੋ ਗਈ ਪੂਰੀਆਂ ਕਿ ਰਹਿੰਦੀਆਂ ਜੀ?
ਨਹੀਂ ਜੀ, ਅਸੀਂ ਤਾਂ ਵੈਸੇ ਹੁਣ ਖੁਸ਼ੀ ਨਾਲ ਆਉਂਦੇ ਆ ਜੀ, ਅਸੀਂ ਤਾਂ ਪੰਜ ਚੌਂਕੀਆਂ ਪੂਰੀਆਂ ਕਰ ਹਾਂਜੀ, ਜਮਾ ਠੀਕ ਹੈ ਜੀ।
ਗੁੜੀਆ ਠੀਕ ਹੋ ਗਈ?
ਮੇਰਾ ਹਰਜੀਤ ਆ ਵੀ ਵੈਸੇ ਮੈਨੂੰ ਹਟ ਗਿਆ ਪੀਲੀਆ ਬਾਬੇ ਦੇ ਆਉਣ ਨਾਲ।
ਇੱਥੇ ਆਉਣ ਨਾਲ ਹਟ ਗਿਆ।
ਅੱਛਾ ਅੱਛਾ, ਉਹ ਤੁਸੀਂ ਉੱਤੇ ਇੱਕੋ ਹੀ ਪਿੰਡ ਤੋਂ ਆਉਣੇ?
ਨਹੀਂ ਨਹੀਂ, ਹਾਂਜੀ, ਪਿੰਡ ਇੱਕ ਚ, ਝੰਡੂਕਿਆ ਤੋਂ।
ਝੰਡੂਕੇ ਤੋਂ ਆਉਣੇ। ਫਿਰ ਤੁਹਾਨੂੰ ਦੱਸ ਕਿਹਨੇ ਪਾਈ ਸੀ ਇੱਥੇ ਆਉਣ ਦੇ ਵਾਸਤੇ?
ਸਾਨੂੰ ਤਾਂ ਬੁਰਜਿਆਂ ਤੋਂ ਦੱਸ ਪਈ ਸੀ ਜੀ।
ਅੱਛਾ ਜੀ।
ਹਾਂ, ਮੇਰੀ ਭਤੀਜੀ ਸੀ, ਉਹਨੇ ਦੱਸ ਪਾਈ ਸੀ ਵੀ ਐਂ ਕਰਕੇ ਉੱਥੇ ਵੀ ਮਰੀਜ਼ ਠੀਕ ਹੁੰਦੇ ਆ, ਤੁਸੀਂ ਗੁੜੀਆਂ ਨੂੰ ਕੇਰਾਂ ਉੱਥੇ ਲਿਆਓ ਵੀ ਠੀਕ ਹੋ ਜੂ। ਉਦੋਂ ਬਾਅਦ ਅਸੀਂ ਕੋਈ ਦਵਾਈ ਨਹੀਂ ਦਵਾਈ ਜੀ। ਇੱਥੇ ਆਉਣ ਨਾਲ, ਸਥਾਨ ਤੇ ਆਉਣ ਨਾਲ ਜੀ ਠੀਕ ਹੈ ਗੁੜੀਆ, ਕੋਈ ਦਵਾਈ ਨਹੀਂ ਦਵਾਈ ਜੀ।
ਸਾਨੂੰ ਨਾਲ ਦੀ ਸੰਗਤ ਨੂੰ ਵੀ ਫਾਇਦਾ ਹੈ ਜੀ, ਅਸੀਂ ਨਾਲ ਆਏ ਆ। ਆ ਮੇਰੀ ਗੁੱਡੀ ਗੂੰਗੀ ਆ ਮੇਰੀ ਗੁੱਡੀ ਗੂੰਗੀ ਹੈ ਜੀ।
ਆ ਅੱਗੇ ਆ ਜਾਓ।
2 ਦਿਨ ਆਈ, 2 ਦਿਨ ਫੇਰ ਗਈ। ਅੱਜ ਆਪਦੇ ਆਪ ਫੇਰ ਬਾਬੇ ਦੀ ਕਿਰਪਾ ਹੋ ਗਈ, ਆਪੇ ਆਈ ਹੈ। ਹਾਂਜੀ, ਇਹ ਗੁੱਡੀ ਮੇਰੀ ਗੂੰਗੀ ਹੈ ਜਮੰਦਰੂ ਤੇ ਅਸੀਂ ਆਉਨੇ ਆ ਬਾਬੇ ਦੀ ਸ਼ਰਧਾ ਕਰਕੇ ਪੂਰੇ ਆਉਨੇ, ਸਾਡੀ ਬਾਬਾ ਵਿਚਾਰਾ ਉਹ।
ਬਾਬਾ ਜੀ ਕੀ ਦੱਸਦਾ, ਕੀ ਉਪਾਅ ਕਰਦਾ, ਕੀ ਉਪਾਅ ਕਰਦਾ?
ਬਾਬਾ ਜੀ ਬਸ ਆਪ ਦਾ ਸੋਨਾ ਲਈ ਬਈ ਸਿਰ ਤੇ ਹੱਥ ਧਰਦਾ, ਆਪ ਦਾ ਆਪ ਕਰਦਾ।
ਮਾੜਾ ਜਿਹਾ ਬਸ ਕੱਲਾ ਠੀਕ ਕਰ ਦਿੰਦਾ।
ਹਾਂ। ਵੀ ਆਪ ਦਾ ਬਾਬਾ ਬੋਲਦਾ।
ਵੀ ਹੋਰ ਕੋਈ ਜਿਵੇਂ ਤਾਗਾ ਤਵੀਤ ਜਾਂ ਕੋਈ?
ਕੁਛ ਨਹੀਂ ਦਿੰਦਾ ਜੀ, ਪਾਣੀ ਜਲ ਦਿੰਦਾ ਕੱਲਾ, ਜਲ ਦਿੰਦਾ ਅਰਦਾਸ ਅਰਦਾਸ ਕਰਕੇ ਜਲ ਦਿੰਦਾ।
ਸ਼ਕਤੀ ਹੈ ਜੀ ਇਸ ਜਗ੍ਹਾ 'ਚ, ਕਲਾ ਹੈ ਜੀ ਬਾਬੇ ਹਾਂ।
ਸਾਡਾ ਬੱਚਾ ਨਹੀਂ ਬੋਲਦਾ ਜੀ, ਇਹਨੂੰ ਲੈ ਕੇ ਆਏ ਆ, ਹੁਣ ਦੂਜੀ ਵਾਰ ਆਏ ਆ ਅਸੀਂ ਵੀ ਜੇ ਕੋਈ ਭਲਾ ਹੋ ਜੇ ਇਸ ਬੱਚੇ ਦਾ।
ਅੱਛਾ ਜੀ।
ਹਾਂ, ਅੱਗੇ ਸਾਡੀ ਜੀ ਕਿਸਮਤ ਵੀ ਉਹ ਅਸੀਂ ਨੇਚਾ ਨਾ ਜੇ ਆਵਾਂਗੇ ਤਾਂ ਇੱਥੋਂ ਕੁਛ ਨਾ ਕੁਛ ਖੱਟਾਂਗੇ, ਨਹੀਂ ਫਿਰ ਸਾਡੀ ਦੀਂਦਾ ਹੀ ਆ ਵੀ ਪਤਾ ਹੀ ਆ ਵੀ।
ਤੁਸੀਂ ਪਹਿਲੀ ਵਾਰ ਆਏ ਹੋ?
ਅਸੀਂ ਦੂਜੀ ਵਾਰ ਆਏ ਹਾਂ ਜੀ, ਇੱਕ ਵਾਰੀ ਪਹਿਲਾਂ ਆ ਕੇ ਗਏ ਸੀ, ਹਫਤਾ ਹੋ ਗਿਆ ਸਾਨੂੰ ਆਇਆਂ ਨੂੰ।
ਤੁਹਾਡਾ ਪਿੰਡ ਕਿਹੜਾ ਜੀ?
ਝੰਡੂ ਕੀ ਹੈ ਜੀ, ਇਹਨਾਂ ਨਾਲ ਹੀ। ਹਾਂਜੀ, ਅਸੀਂ ਸਾਰੇ ਇਕੱਠੇ ਆਏ ਹਾਂ ਜੀ ਗੱਡੀ ਕਰਾ ਕੇ। ਹਾਂ।
ਮੰਨ ਲਓ ਤੁਸੀਂ ਇਹ ਮੰਨ ਲਓ ਪੰਜ ਚੌਂਕੇ ਤੁਹਾਨੂੰ ਕੋਈ ਦਸਵੀਂ ਜਾਂ ਸੰਗਰਾਂਦ ਤੇ ਕਿਹਾ ਕਿ ਮੰਨ ਲਓ ਵੈਸੇ ਵੀ ਆ ਸਕਦੇ ਹੋ?
ਨਾ, ਉਹ ਤਾਂ ਜੀ ਸਾਨੂੰ ਕੁਛ ਨਹੀਂ ਦੱਸਿਆ ਸੀ, ਅਸੀਂ ਤਾਂ ਵੈਸੇ ਕੁਦਰਤ ਨਾਲ ਸੰਗਰਾਂਦ ਵਾਲੇ ਦਿਨ ਆਏ ਸੀਗੇ, ਉਦੋਂ ਇੱਥੇ ਮੇਲਾ ਬਹੁਤ ਭਰਿਆ।
ਹਾਂ, ਮਨ ਦੀ ਸਰਧਾ ਨਾਲ ਆਏ ਆ ਜੀ, ਫਾਇਦਾ ਹੋ ਗਿਆ ਜੀ। ਡਾਕਟਰਾਂ ਦੇ ਆਪਾਂ ਇੰਨੇ ਪੈਸੇ ਦਿੰਦੇ ਆ, ਹੁਣ ਅਸੀਂ ਆਪਦੀ ਮਨ ਦੀ ਸਰਧਾ ਨਾਲ ਆਏ ਆ ਜੀ।
ਅਸੀਂ ਹੁਣ ਆ ਦਸਵੀਂ ਨੂੰ ਆਏ ਹਾਂ ਜੀ, ਦਸਵੀਂ ਨੂੰ ਆ ਕੇ ਦੂਸਰੇ ਦਿਨ ਆ ਕੇ ਅੱਜ ਅਸੀਂ ਦੂਜੇ ਦਿਨ ਫੇਰ ਆਏ ਹਾਂ ਜੀ।
ਦੂਜੇ ਦਿਨ ਜਾ ਕੁੜੀ ਲੋਟ।
ਹਾਂ, ਆਹ ਲੋਟ ਅੱਛੀ ਫਰਕ ਹੈ।
ਦੋ ਵਾਰਾਂ ਚ ਲੈ ਕੇ ਆਏ, ਦੂਜੀ ਵਾਰ ਚ ਲੋਟ ਹੋ ਗਈ ਜੀ ਕੁੜੀ।
ਫਰਕ ਹੈ।
ਪਹਿਲਾਂ ਇਹ ਉਹੀ ਪਾਣੀ ਜਾਂ ਕੱਢੀ ਜਾਂਦੀ ਸੀ, ਜਦੋਂ ਜੀ ਬਾਬਾ ਜੀ ਦੇ ਮੱਥਾ ਟਿਕਾਤਾ, ਮਿੱਟੀ ਚੜਾਤੀ, ਥੌਲਾ ਪਵਾਤਾ, ਨਾਲ ਦੀ ਨਾਲ ਕੁੜੀ ਠੀਕ ਹੋ ਗਈ ਜੀ ਇਹ।
ਬਸ ਬਾਬੇ ਦੀ ਅਰਦਾਸ ਹੀ ਕਰਦੇ ਆ।
ਇਹਦਾ ਦੂਜਾ ਦਿਨ।
ਇਹਨੂੰ ਕੀ ਹੋਇਆ ਸੀ ਕੁੜੀਆਂ ਨੂੰ?
ਇਹ ਜਮਾਂਦਰੂ ਹੈ ਜੀ।
ਇਹ ਜਮਾਂਦਰੂ ਆ, ਮਾਤਾ ਦੀ ਕੁੜੀ ਹੈ ਇਹ।
ਮੇਰੀ ਹੈ ਜੀ, ਹਾਂ, ਕੱਲੀ ਕੱਲੀ
ਮੈਂ ਲੈ ਕੇ ਆਉਣਾ ਇਹਨਾਂ ਨੂੰ, 11 12 ਬੁੜੀਆਂ ਨੂੰ ਲੈ ਕੇ ਆਉਣਾ ਜੀ ਮੈਂ ਵਾਰ।
ਹੁਣ ਅਸੀਂ ਜੀ ਕਰਾਂਗੇ 5 ਦਿਨ ਬਾਬੇ ਤੇ ਮੇਰਾ ਬਾਬਾ ਵਿਚਾਰਾ ਭਲਾ ਹੋਵੇ।
ਪੰਜ ਚੌਂਕੀਆਂ ਹੋ ਗਏ ਜੀ ਇਹਨਾਂ ਨੂੰ ਆਉਂਦਿਆਂ ਨੂੰ।
ਅੱਜ ਅਸੀਂ ਖੜੇ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਬੁਰਜ ਹਰੀ ਦੇ ਵਿੱਚ, ਜਿਹੜਾ ਖੇਤਾਂ ਦੇ ਵਿੱਚ ਧੰਨ ਧੰਨ ਬਾਬਾ ਭਾਈ ਭਗਤ ਸਾਹਿਬ ਦਾ ਜਿਹੜਾ ਇੱਕ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ, ਜਿਸ ਨੂੰ ਆਪਾਂ ਲੌਢਾ ਭੈਣੀ ਦੇ ਨਾਲ ਕਰਕੇ ਜਾਣਿਆ ਜਾਂਦਾ ਹੈਗਾ। ਸਾਡੇ ਨਾਲ ਅੱਜ ਮੁੱਖ ਸੇਵਾਦਾਰ ਨੇ ਇਸ ਗੁਰਦੁਆਰਾ ਸਾਹਿਬ ਦੇ, ਤੇ ਉਹਨਾਂ ਤੋਂ ਆਪਾਂ ਗੱਲਬਾਤ ਪੁੱਛਦੇ ਹਾਂ ਕਿ ਸੰਗਤ ਜਿਹੜੀ ਆਈ ਆ ਕਿੱਥੋਂ ਕਿੱਥੋਂ ਆਉਂਦੀ ਆ, ਕੀ ਕੀ ਉਮੀਦਾਂ ਲੈ ਕੇ ਆਉਂਦੀ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇੱਥੇ ਆਉਣ ਨਾਲ ਬਾਬਾ ਭਾਈ ਭਗਤੂ ਲੌਢਾ ਭੈਣਾ ਸਥਾਨ ਭਾਈ ਖੇਤਾਂ 'ਚ ਬਣਿਆ ਹੈ। ਬਾਬੇ ਦੀ ਹੱਦ ਤੇ ਹਰੀਕਾ ਬੁਰਜ ਤੇ ਉੱਭਾ। ਇੱਥੇ ਬਹੁਤ ਵੱਡੇ ਭਲੇ ਹੁੰਦੇ ਨੇ, ਸੰਗਤਾਂ ਬਹੁਤ ਲਾਹਾ ਖੱਟਦੀਆਂ ਇੱਥੇ ਆ ਕੇ। ਬੜੀ ਬਾਬੇ ਭਾਈ ਭਗਤੂ ਦੀ ਕਿਰਪਾ ਹੈ, ਬੜੀ ਅਪਰੰਪਾਰ ਕਿਰਪਾ ਹੈ। 7.5 ਮਹੀਨੇ ਹੋ ਗਏ ਇੱਥੇ ਬੱਚੀਆਂ ਬਹੁਤ ਦੁਖੀ ਆਉਂਦੀਆਂ, ਜਿਹੜੀਆਂ ਬੱਚੀਆਂ ਨੇ ਇੱਥੇ ਚਰਨ ਪਾ ਕੇ ਬਹੁਤ ਵੱਡੀ ਕਿਰਪਾ ਹੈ ਮੇਰੇ ਮਾਲਕ ਦੀ। ਬਹੁਤ ਜਾ ਕੇ ਬੱਚੀਆਂ ਠੀਕ ਹੁੰਦੀਆਂ, ਬਹੁਤ ਆ ਕੇ ਦੱਸਦੀਆਂ ਜਦੋਂ ਬੱਚੀਆਂ, ਬਾਬਾ ਜੀ ਨਾਲ ਦੀ ਨਾਲ ਤੁਸੀਂ ਇੱਥੇ ਬੈਠਿਆਂ ਨੇ ਥੌਲਾ ਪਾਤਾ, ਸ਼ਾਂਤੀ ਹੋ ਗਈ। ਬਹੁਤ ਵੱਡੀ ਕਿਰਪਾ ਹੈ ਮੇਰੇ ਬਾਬੇ ਭਾਈ ਭਗਤੂ ਦੀ।
ਬਾਬਾ ਜੀ, ਇਕੱਲਾ ਥੌਲ ਹੀ ਪਾਇਆ ਜਾਂਦਾ ਕਿ ਕੋਈ ਹੋਰ ਵੀ ਉਪਾਅ ਹੈਗਾ ਗਾ ਇਸ ਤੋਂ ਬਿਨਾਂ?
ਕੱਲਾ ਥੌਲਾ ਪਾਉਣੇ ਆ ਜੀ, ਹੱਥ ਧਰ ਕੇ ਬਸ ਕੱਲਾ ਥੌਲਾ।
ਧੰਨਵਾਦ।
ਬਹੁਤ ਵੱਡੀ ਕਿਰਪਾ ਮੇਰੇ ਮਾਲਕ ਦੀ।
ਇਹ ਸਨ ਬਾਬਾ ਨਿਰਭੈ ਸਿੰਘ, ਇਹਨਾਂ ਨੇ ਵੀ ਖੁੱਲ੍ਹ ਕੇ ਦੱਸਿਆ ਕਿ ਜਿਹੜਾ ਗੁਰਦੁਆਰਾ ਸਾਹਿਬ ਹੈ ਲੌਢਾ ਭੈਣੀ ਧੰਨ ਧੰਨ ਬਾਬਾ ਭਾਈ ਭਗਤੂ ਬੁਰਜ ਹਰੀ ਦੇ ਇੱਕ ਪਿੰਡ ਵਿੱਚ ਗੁਰਦੁਆਰਾ ਸਾਹਿਬ ਆ। ਇੱਥੇ ਤੁਸੀਂ ਦੇਖ ਲਓ ਸੰਗਤ ਜਿਹੜੀ ਹੈਗੀ ਆ ਵੱਡੀ ਗਿਣਤੀ ਦੇ ਵਿੱਚ ਆਈ ਹੋਈ ਆ, ਤੇ ਦੂਰੋਂ ਦੂਰੋਂ ਜਿਹੜੀ ਸੰਗਤ ਆਉਂਦੀ ਆ, ਦਸਵੀਂ ਵਾਲੇ ਦਿਨ ਵੀ ਆਉਂਦੀ ਆ। ਬਹੁਤ ਜਿਹੜਾ ਸੰਗਤ ਦਾ ਵੀ ਇੱਥੇ ਜਿਹੜਾ ਹੈਗਾ ਗਾ ਇਕੱਠ ਹੁੰਦਾ ਗਾ। ਬਾਬਾ ਜੀ ਦਾ ਕਹਿਣਾ ਕਿ ਉਹ ਸਿਰ ਦੇ ਵਿੱਚ ਹੱਥ ਰੱਖਦੇ ਨੇ, ਚਾਹੇ ਕੋਈ ਮਰਜ਼ੀ ਬਿਮਾਰੀ ਹੋਵੇ, ਚਾਹੇ ਕਿੱਡੀ ਮਤਲਬ ਡਾਕਟਰ ਨੇ ਜਵਾਬ ਦਿੱਤਾ ਹੋਵੇ। ਸਾਡਾ ਕਈ ਭੈਣਾਂ ਨਾਲ ਇਸ ਸੰਬੰਧੀ ਗੱਲਬਾਤ ਹੋਈ ਆ, ਉਹ ਕਹਿੰਦੇ ਸਾਡੀ ਜਿਹੜੀ ਆ ਬੱਚੇ ਸੀ ਉਹਨਾਂ ਨੂੰ ਕਿਸੇ ਨੂੰ ਪੀਲੀ ਦੀ ਬਿਮਾਰੀ ਸੀ, ਕਿਸੇ ਨੂੰ ਕੁਛ ਸੀ, ਜਦੋਂ ਦੇ ਉਹ ਬਾਬਾ ਦੀ ਚੌਂਕੀ ਭਰਦੇ ਨੇ ਇੱਥੇ ਆ ਕੇ ਤੇ ਉਹ ਸਰਧਾ ਦੇ ਨਾਲ ਆਉਂਦੇ ਨੇ, ਉਹਨਾਂ ਦੇ ਬੱਚੇ ਇਸ ਵੇਲੇ ਬਿਲਕੁਲ ਠੀਕ ਨੇ।
ਬਾਬੇ ਦੀ ਪੂਰੀ ਮਿਹਰ ਆ, ਪੂਰੀ ਕਿਰਪਾ ਬਾਬੇ ਦੀ, ਮਹਾਰਾਜ। ਧੰਨਵਾਦ ਬਾਬੇ ਦੇ। ਅਸੀਂ ਦੁਖੀ ਬੰਦੇ ਆਉਨੇ ਆ ਘਰੋਂ, ਹੋਰ ਨੂੰ ਵੀ ਅਸੀਂ ਦੱਸ ਕਰਦੇ ਆ, ਭੈਣ ਭਾਈ ਸਾਡੇ ਨਾਲ ਆਉਂਦੇ ਆ। ਮੇਰੀ ਗੁੱਡੀ ਹੈ, ਜਵਾਂਦਰੂ ਆ ਵਿਚਾਰੀ, 30 ਸਾਲਾਂ ਦੀ ਹੋ ਚੱਲੀ। ਮੈਨੂੰ ਇੱਥੇ ਦੱਸ ਪਈ, ਮੈਂ ਇੱਥੇ ਪਹੁੰਚੀ। ਪਹਿਲੇ ਦਿਨ ਆਈ ਗੁੱਡੀ ਆਈ, ਦੂਜੇ ਦਿਨ ਮੇਰੀ ਗੁੱਡੀ ਫੇਰ ਗਈ, ਤੀਜੇ ਦਿਨ ਵੀ ਫੇਰ ਗਈ। ਅੱਜ ਮੇਰੀ ਗੁੱਡੀ ਆਪ ਦੀ ਆਪ ਮੈਨੂੰ ਲੈ ਕੇ ਇੱਥੇ ਫੇਰ ਆਈ ਵੀ ਆਪਾਂ ਬਾਬੇ ਦੇ ਜਾਣਾ ਹੈ। ਇਹਨੂੰ ਸ਼ਾਂਤੀ ਹੈ ਪੂਰੀ, ਠੀਕ ਠਾਕ ਹੈ। ਮੇਰੀ ਗੁੱਡੀ ਇਹ ਜਮਾਂਦਰੂ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋਧਿਆਂ ਦੀ ਬਾਬਾ ਜੀ ਦੇ ਦਰ ਤੇ ਆਈ ਹਾਂ, ਬਾਬਾ ਜੀ ਮੇਰਾ ਦੁੱਖ ਤੋੜਤਾ ਤੈਂ। ਮੈਂ ਤੇਰੇ ਦਰ ਤੇ ਤੇਰੀਆਂ ਹਾਜ਼ਰੀਆਂ ਭਰ ਚੁੱਕੀ ਹਾਂ, ਸੱਚੇ ਪਾਤਸ਼ਾਹ ਮੇਰੀ ਗੋਲੀਆਂ ਤੋਂ ਖਹਿੜਾ ਛੁਡਾਤਾ। ਧੰਨ ਬਾਬਾ ਜੀ ਤੇਰਾ।
ਕਾਹਦੀ ਦਵਾਈ ਲੈਂਦੇ ਸੀ ਮਾਤਾ ਜੀ?
ਮੈਂ ਯੂਰੀਏ ਦੀ ਜੀ ਤੇ ਖੂਨ ਸੰਘਣੇ ਦੀ ਜੀ।
ਅੱਛਾ ਜੀ।
ਹਾਂ, ਬਲੱਡ ਦੀ। ਤਿੰਨੇ ਗੋਲੀਆਂ ਸਿੱਟ ਤੀਆਂ ਮੈਂ ਬਾਬੇ ਜੀ ਦੀ ਚੌਂਕੀ ਭਰ ਕੇ ਇੱਥੇ। ਬਾਬੇ ਜੀ ਨੇ ਨਹੀਂ, ਹੁਣ ਟੈਸਟ ਅਸੀਂ ਕਰਵਾਏ ਸੀ, ਕੁਛ ਨਹੀਂ ਆਇਆ ਬਾਬਾ ਜੀ ਮੇਰੇ ਤੇ।
ਕੋਈ ਟੈਸਟ ਕਰਵਾਇਆ, ਟੈਸਟ
ਹਾਂ, ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਆਪਣੀ ਗੁੜੀਆ ਨੂੰ ਪੀਲੀਆ ਸੀ ਜੀ, 2-3 ਸਾਲ ਹੋ ਗਏ ਇਹਨੂੰ ਪੀਲੀਆ ਰਹਿੰਦਾ ਸੀ। ਦਾਖਲ ਕਰ ਲੈਂਦੇ ਸੀ ਜੀ, 20-20 ਹਜ਼ਾਰ ਰੁਪਇਆ ਲਾ ਕੇ ਆ ਜਾਂਦੇ ਸੀ ਜੀ। ਹੁਣ ਵੀ ਤਾਂ ਜਿੱਦੇ ਇਹ ਲੈ ਕੇ ਆਂਦੀ ਹੈ, ਸਾਨੂੰ ਕਿਸੇ ਨੇ ਦੱਸ ਪਾਈ ਵੀ ਤੁਸੀਂ ਉੱਥੇ ਗੁਰਦੁਆਰੇ 'ਚ ਲੈ ਕੇ ਜਾਓ, ਠੀਕ ਹੋ ਜੂਗੀ। ਤੇ ਅਸੀਂ 5 ਦਿਨ ਲਗਾਤਾਰ ਲੈ ਕੇ ਆਉਂਦੇ ਰਹੇ ਜੀ। ਪੰਜਵੇਂ ਛੇਵੇਂ ਦਿਨ ਜਾ ਕੇ ਅਸੀਂ ਟੈਸਟ ਕਰਵਾਇਆ, ਕੋਈ ਪੀਲੀਆ ਨਹੀਂ ਆਇਆ ਜੀ, ਨੋਰਮਲ ਆਇਆ ਸਾਰਾ ਕੁਛ, ਪੀਲੀਆ ਕਿਧਰੇ ਹੀ ਗਿਆ ਜੀ।
ਜੋ ਕਿ ਜੀ ਮੇਰਾ ਭਾਣਜਾ ਸੀ, 16 ਸਾਲ ਤੋਂ ਬੈਠਾ ਸੀ ਔਲਾਦ ਕੰਨੀਓਂ, ਬਾਬੇ ਦੀ ਕਿਰਪਾ ਦੇ ਨਾਲ ਅੱਜ ਛੇਵਾਂ ਸੱਤਵਾਂ ਮਹੀਨਾ ਹੈ।
ਅੱਛਾ ਜੀ।
ਐਡੀ ਕਿਰਪਾ ਹੋਈ ਆ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਪਿੰਡ ਬੁਰਜ ਹਰੀ ਆ, ਉਹ ਮੇਰਾ ਭਾਣਜਾ ਰਾਜੀਏ ਤੋਂ ਹੈ।
ਅੱਛਾ ਜੀ।
ਹਾਂ, ਇੰਨੀ ਕਿਰਪਾ ਸਾਡੇ ਬਾਬੇ ਤੇ। ਮੈਂ ਆਪ ਖੁਦ ਗਠੀਏ ਦੀ, ਖੂਨ ਸੰਘਣੇ ਦੀ ਦਵਾਈ ਖਾਂਦਾ ਸੀ। ਜਿਉਂ ਬਾਬੇ ਦੇ ਚਰਨੀਂ ਲੱਗਿਆ, ਸੇਵਾ ਕਰਦਾ, ਸਭ ਕੁਝ ਠੀਕ ਆ, ਬਹੁਤ ਵਧੀਆ ਕਿਰਪਾ।
ਟੈਸਟ ਕਰਵਾਏ ਨਹੀਂ ਜੀ?
ਕਰਵਾਇਆ, ਸਾਰੇ ਟੈਸਟ ਜਾਏ। ਹਾਂ, ਪਹਿਲਾਂ ਤਲਵੰਡੀ ਤੋਂ ਦਵਾਈ ਚੱਲਦੀ ਸੀ, ਚੱਕ ਕੇ ਮਰੀ ਪਰੇ, ਕੁਛ ਨਹੀਂ।
ਬੋਲਣ ਦਾ ਕੋਈ ਵੱਡਾ
ਬੜੇ ਸਤਿਕਾਰਯੋਗ ਸਾਡੇ ਬਾਬਾ ਜੀ ਦੀ ਬਹੁਤ ਕਿਰਪਾ ਜੀ। ਅਸੀਂ ਇੱਥੋਂ ਦੇ ਮਤਲਬ ਸੇਵਾਦਾਰ ਹਾਂ, ਕਈ ਮਹੀਨੇ ਹੋ ਗਏ ਸੇਵਾ ਕਰਦਿਆਂ ਨੂੰ ਜੀ। ਮੇਰੇ ਸਰੀਰ ਨੂੰ ਬਹੁਤ ਜ਼ਿਆਦਾ ਪ੍ਰੋਬਲਮਾਂ ਸੀ ਜੀ, ਡਿਸਕ ਪ੍ਰੋਬਲਮ, ਬਲੱਡ ਗਾੜ੍ਹਾ, ਯੂਰੀਆ ਜਾ ਰਹੀ ਆ। ਟੈਸਟ ਕਰਵਾਇਆ, 1% ਕੁਛ ਵੀ ਨਹੀਂ ਆਇਆ ਜੀ। ਸਾਡੇ ਮਤਲਬ ਬਾਬਾ ਜੀ ਦੀ ਇੰਨੀ ਅਪਾਰ ਕਿਰਪਾ ਜੀ, ਬਹੁਤ ਵੱਡੇ ਸ਼ਕਤੀ ਵਾਲੇ ਨੇ, ਐਡੇ ਐਡੇ ਰੋਗਾਂ ਵਾਲੇ ਆਉਂਦੇ ਨੇ ਤੇ ਕਸ਼ਟ ਕੱਟ ਕੇ ਬਾਬਾ ਜੀ ਪਰੇ ਮਾਰਦੇ ਨੇ। ਬਹੁਤ ਜ਼ਿਆਦਾ ਕਿਰਪਾ ਜੀ ਬਾਬਾ ਜੀ ਦੀ।
ਕਿਸੇ ਤੋਂ ਕੁਝ ਲੈਣਾ ਨਹੀਂ, ਕਿਸੇ ਨੂੰ ਦੇਣਾ।
ਮੈਨੂੰ ਹਫ਼ਤਾ ਹੋ ਗਿਆ ਜੀ ਸੰਗਤ ਲੈ ਕੇ ਆਉਂਦੇ ਨੂੰ, 10 ਬੁੜੀਆਂ ਲੈ ਕੇ ਆਉਂਦਾ ਜੀ, ਪੰਜ ਪੰਜ ਚੌਂਕੀਆਂ ਭਰਾਉਣਾ। ਕਿਸੇ ਬੁੜੀ ਨੇ ਐ ਨਹੀਂ ਕਿਹਾ ਮੈਂ ਲੋਟ ਨਹੀਂ, ਸਾਰੀਆਂ ਕਹਿੰਦੀਆਂ ਬਈ ਅਸੀਂ ਠੀਕ ਹੈ। ਪੰਜ ਪੰਜ ਚੌਂਕੀਆਂ ਭਰਾਈਆਂ ਸਾਰੀਆਂ ਦੀਆਂ। ਹੁਣ ਨਵੇਂ ਸਿਰੇ ਹੋਰ ਬੁੜੀਆਂ ਲੈ ਕੇ ਆਇਆ ਜੀ, ਉਹਨਾਂ ਦੀਆਂ ਚੌਂਕੀਆਂ ਪੂਰੀਆਂ ਹੋ ਗਈਆਂ ਤੇ ਨਾਲ ਦੀ ਨਾਲ ਖੁਸ਼ੀ ਮਾਮਲੇ ਕੋਈ ਆ ਜਾਂਦੀਆਂ। ਹੁਣ ਸਾਰੀਆਂ ਠੀਕ ਆ, ਜਿਹੜਾ ਆਵੇ ਇੱਥੇ ਪਤਾ ਲੱਗ ਜਾਂਦਾ, ਜਾ ਕੇ ਦੇਖੋ ਜੀ।
ਤੇ ਕਈ ਲੋਕ ਕਹਿੰਦੇ ਵੀ ਇੱਥੇ ਵੀ ਪਖੰਡਧਾਰੀ, ਹਾਂਜੀ, ਵੀ ਪਖੰਡ ਕਰਦੇ ਨੇ ਜੀ, ਇਸ ਤਰ੍ਹਾਂ ਕਰਦੇ ਵੀ, ਇਸ ਤਰ੍ਹਾਂ ਦਾ ਕੋਈ ਉਹ ਹੈ ਨਹੀਂ ਜੀ।
ਇਹ ਸੱਚੀ ਮੁੱਚੀ ਗੱਲ ਹੈ ਪੁੱਤਰ, ਕੋਈ ਇੱਥੇ ਪਖੰਡਬਾਜ਼ੀ ਨਹੀਂ, ਕੋਈ ਇੱਥੇ ਕੋਈ ਪੈਸਾ ਨਹੀਂ ਲਿਆ ਜਾਂਦਾ, ਫਰੀ ਇਲਾਜ ਹੈ ਬਾਬੇ ਭਾਈ ਭਗਤੂ ਦੇ ਦਰ ਤੇ, ਫਰੀ ਲੰਗਰ ਚੱਲਦਾ, ਫਰੀ ਸੇਵਾ ਕਰਦੀਆਂ ਮਾਈਆਂ, ਕੋਈ ਇੱਥੇ ਕਿੰਤੂ ਪਰੰਤੂ ਨਹੀਂ। ਬਹੁਤ ਮੌਜ ਬਣੀ ਹੈ ਬਾਬੇ ਭਾਈ ਭਗਤੂ ਦੇ ਘਰ 'ਚ, ਬਾਬਾ ਲੌਢਾ ਭੈਣਾ ਸਥਾਨ। ਬਹੁਤ ਵੱਡੀ ਕਿਰਪਾ ਮੇਰੇ ਬਾਬੇ ਭਾਈ ਭਗਤੂ ਦੀ।
ਸੋ ਨਿਹਾਲ।
ਅਸੀਂ ਸੇਵਾ ਨਿਭਾ ਰਹੇ ਹਾਂ ਬਾਬਾ ਜੀ ਦੀ। ਕੋਈ ਕਿਤੇ ਮੰਗਣ ਨਹੀਂ ਜਾਣਾ, ਇਹਦੇ ਦਰ ਤੇ ਆਪਦੇ ਆਪ ਚੀਜ਼ ਆਂਦੀ ਹੈ ਜੀ। ਕੋਈ ਕਿਸੇ ਚੀਜ਼ ਦੀ ਵੀ ਸਾਨੂੰ ਪ੍ਰੋਬਲਮ ਹੈ ਨਹੀਂ, ਸਾਨੂੰ ਤਾਂ ਬਹੁਤ ਜ਼ਿਆਦਾ ਯਕੀਨ ਹੈ ਜੀ ਇਹਨਾਂ ਦੇ ਉੱਪਰ। ਠੀਕ ਹੈ ਜੀ, ਸਾਰਾ ਨਗਰ ਜੁੜਿਆ ਖੜਾ ਹੈ, ਜਿੰਨੀਆਂ ਭੈਣਾਂ ਨੂੰ ਫਾਇਦਾ ਹੋਇਆ ਹੈ, ਉਹ ਵੀ ਹਾਜ਼ਰ ਨੇ ਇੱਥੇ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡਾ ਜਿਹੜਾ ਆਉਣ ਦਾ ਮਕਸਦ ਇਹੀ ਸੀ ਕਿ ਕਈਆਂ ਵੱਲੋਂ ਗੱਲਾਂ ਕਹੀਆਂ ਜਾਂਦੀਆਂ ਨੇ ਕਿ ਬਾਬਾ ਜੀ ਉੱਥੇ ਬੈਠ ਕੇ ਪਖੰਡ ਕਰਦੇ ਨੇ, ਤਾਗੇ ਤਵੀਤ ਦਿੰਦੇ ਨੇ ਜਾਂ ਹੋਰ ਕਿਸ ਤਰ੍ਹਾਂ ਦੀਆਂ ਜਿਹੜੀਆਂ ਵੱਖ-ਵੱਖ ਜਿਹੜੀਆਂ ਨੇ ਗੱਲਾਂ ਫੈਲਾਈਆਂ ਜਾ ਰਹੀਆਂ ਨੇ। ਪਰ ਜਿਹੜਾ ਸਾਡਾ ਫਰਜ਼ ਬਣਦਾ ਗਾ ਇੱਕ ਪੱਤਰਕਾਰੀ ਦੇ ਨਾਂ ਤੇ, ਸਾਡਾ ਸੱਚ ਇਹ ਬਣਦਾ ਗਾ ਅਸੀਂ ਲੋਕਾਂ ਨੂੰ ਜਿਹੜਾ ਗਾ ਸੱਚ ਦਿਖਾਈਏ। ਜਿਨ੍ਹਾਂ ਦੇ ਮੰਨ ਲਓ ਬੀਬੀਆਂ ਨੇ ਜਿਹੜੀਆਂ ਮੂੰਹੋਂ ਬੋਲਿਆ ਗਾ, ਉਹਨਾਂ ਨੇ ਦੱਸਿਆ ਕਿ ਸਾਨੂੰ ਸਾਡੇ ਬੱਚਿਆਂ ਨੂੰ ਰੋਗ ਸੀ, ਬਾਬਾ ਜੀ ਨੇ ਦੱਸਿਆ, ਹੋਰ ਪਿੰਡ ਵਾਸੀਆਂ ਨੇ ਦੱਸਿਆ ਵੀ ਕਿੱਥੋਂ ਕਿੱਥੋਂ ਜਿਹੜੀ ਦੁਨੀਆ ਆਉਂਦੀ ਆ। ਬਾਬਾ ਜੀ ਨੇ ਕਿਹਾ ਗਿਆ ਕਿ ਇੱਥੇ ਕੋਈ ਪਖੰਡਬਾਜ਼ੀ ਨਹੀਂ, ਸਿਰਫ ਇੱਕ ਜਿਹੜਾ ਹੈਗਾ ਗਾ ਉਹ ਸਰਧਾ ਦੇ ਤੌਰ ਤੇ ਜਿਹੜੇ ਹੱਥ ਰੱਖਦੇ ਨੇ ਸਿਰ ਤੇ, ਉਸ ਦੇ ਨਾਲ ਜਿਹੜਾ ਦੁੱਖ ਤਕਲੀਫਾਂ ਜਿਹੜੀਆਂ ਨੇ ਉਹ ਦੂਰ ਹੁੰਦੀਆਂ ਨੇ। ਕਾਫੀ ਦੂਰੋਂ ਦੂਰੋਂ ਸੰਗਤ ਕਾਫੀ ਟਾਈਮ ਦੀ ਆ ਰਹੀ ਸੀ, ਪਰ ਜਿਹੜਾ ਅਸਲੀ ਸੱਚ ਆ ਇੱਥੇ ਆ ਕੇ ਪਤਾ ਲੱਗਦਾ ਗਾ, ਕਿਉਂਕਿ ਕਈ ਲੋਕ ਤਾਂ ਬਾਹਰ ਬੈਠੇ ਕਹਿ ਦਿੰਦੇ ਆ ਵੀ ਉੱਥੇ ਜੀ ਐਂ ਹੁੰਦਾ ਜੀ, ਉੱਥੇ ਫਲਾਨਾ ਬਾਬਾ ਜੀ ਐਂ ਕਰਦੇ ਆ। ਫਿਲਹਾਲ ਜਿੰਨਾ ਕੁ ਮੈਂ ਦੇਖਿਆ ਗਾ ਅਜੇ ਤੱਕ ਤਾਂ ਫਿਲਹਾਲ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਜਾਪੀ ਜਿਹੋ ਜਿਹੀ ਲੋਕ ਕਹਿੰਦੇ ਸੀ। ਮੱਖਣ ਸਿੰਘ ਉੱਭਾ, ਤੁਸੀਂ ਵੇਖ ਰਹੇ ਹੋ ਪੰਜਾਬੀ ਵਿਰਸਾ ਟੀਵੀ।